बोल बांके बिहारी लाल की जय। राधा रानी सरकार की जय।
बरसाने वाली की जय। वृंदावन धाम की जय। जोड़ी सरकार की जय। बोल बरसाने वाली की जय। बांके बिहारी लाल की जय। जय श्री राधे। जय जय श्री राधे। जय जय श्री राधे।
जय श्री राधे। बोल ਸਤਿਗੁਰੂ ਬਾਬਾ ਲਾਲ ਦਿਆਲ ਮਹਾਰਾਜ।
ਰਾਧਾ ਰਾਣੀ ਕੀ ਜੈ। ਅੱਜ ਜਨਮ ਅਸ਼ਟਮੀ ਦੇ ਦਿਹਾੜੇ ਦੇ ਉੱਤੇ ਉਸ ਠਾਕੁਰ ਜੀ ਦੀ ਅਪਾਰ ਕਿਰਪਾ ਦੇ ਨਾਲ ਇੱਥੇ ਭੰਡਾਰਾ ਲਗਾਇਆ ਗਿਆ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਇੱਥੇ ਭੰਡਾਰਾ ਲਗਾਇਆ ਗਿਆ ਹੈ। ਉਹਨਾਂ ਦੀ ਅਪਾਰ ਕਿਰਪਾ ਦੇ ਨਾਲ, ਉਹਨਾਂ ਦੇ ਯੋਗਦਾਨ ਦੇ ਨਾਲ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੰਡਾਰਾ ਲਗਾਇਆ ਹੈ ਤੇ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵੇ ਇਸ ਦਿਹਾੜੇ ਦੀਆਂ। ਸੰਗਤ ਦੇਖ ਰਹੀ ਹੈ, ਉਹਨਾਂ ਨੂੰ ਵੀ ਲੱਖ ਲੱਖ ਵਧਾਈ ਹੋਵੇ। ਬਿਹਾਰੀ ਲਾਲ ਕੀ ਜੈ।
ਰਾਧਾ ਕ੍ਰਿਸ਼ਨ ਲਾਲ ਕੀ ਜੈ। ਜੈ ਜੈ ਸ਼੍ਰੀ ਰਾਧੇ। ਜੈ ਸ਼੍ਰੀ ਰਾਧੇ। ਜੈ ਸ਼੍ਰੀ ਰਾਧੇ। ਜੈ ਸ਼੍ਰੀ ਰਾਧੇ।
ਜੈ ਸ਼੍ਰੀ ਰਾਧੇ।
की जय। बोलिए बांके बिहारी लाल की जय। बोलिए राधा रानी की जय। बोलिए नंद गांव की जय। बोलिए बरसाने की।
ਆ ਜਾਓ, ਆ ਜਾਓ ਜੀ, ਲੈ। ਲਓ ਜੀ, ਲਓ ਜੀ।
ਅਸੀਂ ਸਾਡੇ ਪਰਮ ਸਤਿਕਾਰਯੋਗ Doaba news ਤੋਂ ਆਰਪੀ ਸਿੰਘ ਦੇ ਗੁਰਮੁਖ ਸਿੰਘ ਜੀ ਆਪਣਾ ਜਿਹੜੇ ਜੀ ਆ ਲਾਈਵ ਦਿਖਾ ਰਹੇ ਨੇ, ਸਾਡੇ ਭੱਲਾ ਸਾਹਿਬ, ਖੱਤਰੀ ਸਾਹਿਬ ਦੇ ਮਹਾਸਚਿਵ ਨੇ ਔਰ ਅੱਜ ਇੱਥੇ ਸੇਵਾ 'ਚ ਆਪਣੀ ਹਾਜ਼ਰੀ ਲਵਾ ਰਹੇ ਨੇ ਔਰ ਬਾਂਕੇ ਬਿਹਾਰੀ ਲਾਲ ਦੇ ਪ੍ਰਸ਼ਾਦ ਵੰਡ ਕੇ ਲੋਕਾਂ ਨੂੰ ਔਰ ਖੁਦ ਪ੍ਰਸ਼ਾਦ ਛਕ ਕੇ ਔਰ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਮਾਂ ਛਿੰਨਮਸਤਾ ਤੋਂ, ਬਾਂਕੇ ਬਿਹਾਰੀ ਲਾਲ ਤੋਂ ਅਸੀਂ ਇਹੀ ਕਹਿੰਦੇ ਹਾਂ ਵੀ ਜਿਹੜੇ ਵੀ ਦੇਸ਼ਾਂ ਵਿਦੇਸ਼ਾਂ ਸਾਡੇ ਭਰਾ ਭੈਣਾਂ, ਸਾਡੇ ਛੋਟੇ ਵੀਰ ਬੱਚੇ ਦੇਸ਼ਾਂ ਵਿਦੇਸ਼ਾਂ 'ਚ ਆਪਣੀ ਹਾਜ਼ਰੀ ਲਗਾ ਰਹੇ ਨੇ, ਉਹ ਬਾਂਕੇ ਬਿਹਾਰੀ ਲਾਲ ਦੀ ਹਾਜ਼ਰੀ ਲਗਾ ਕੇ ਇਹਦੇ ਦਰਸ਼ਨ ਇੱਥੇ ਪਾਓ ਔਰ ਪੁੰਨ ਦੀ ਪ੍ਰਾਪਤੀ ਕਰੋ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
ਮੈਂ ਤੁਹਾਡਾ ਰਿਣੀ ਹਾਂ ਆਪਣੇ ਤਹਿ ਦਿਲੋਂ।
ਤੁਸੀਂ ਹਰ ਸਮਾਗਮ ਤੇ, ਹਰ ਧਾਰਮਿਕ ਪ੍ਰੋਗਰਾਮ ਤੇ ਮੈਨੂੰ ਸੱਦਦੇ ਹੋ ਤੇ ਮੈਨੂੰ ਮਾਣ ਮਿਲਦਾ ਹੈ ਕਿ ਤੁਹਾਡੇ ਨਾਲ ਮੱਥਾ ਟੇਕ ਕੇ, ਤੁਹਾਡੇ ਲੋਕਾਂ ਦੇ ਚਰਨਾਂ ਦੇ ਸੰਗਤ ਦੇ ਵਿੱਚ ਆ ਕੇ ਤੁਹਾਡਾ ਨਤਮਸਤਕ ਹੋ ਕੇ ਤੁਹਾਡੇ ਤੋਂ ਆਸ਼ੀਰਵਾਦ ਲੈ ਸਕਾਂ। ਮੈਨੂੰ ਤੁਸੀਂ ਤੁਹਾਡਾ ਧੰਨਵਾਦ। ਕੱਲ੍ਹ ਜੋ ਤੁਹਾਡੇ ਨਿਯੁਕਤੀਆਂ ਹੋਈਆਂ, ਉਹਦੇ ਵਿੱਚ ਮੇਰੇ ਲਈ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਸੀ ਕਿ ਜਦੋਂ ਵੀ ਨਿਯੁਕਤੀ ਮਿਲੀ ਤਾਂ ਉੱਥੇ ਲਿਖਿਆ ਗਿਆ ਕਿ ਫਗਵਾੜੇ ਦਾ ਨੌਜਵਾਨ, ਮੇਰੇ ਸ਼ਹਿਰ ਦਾ ਨਾਮ, ਜੋ ਮੇਰੀ ਹੋਂਦ ਹੈ, ਜਿੱਥੋਂ ਮੈਂ ਬਣਿਆ ਆ, ਜਿੱਥੋਂ ਮੇਰੇ ਪਰਿਵਾਰ ਦਾ ਕਰੀਅਰ, ਮੇਰਾ ਸਭ ਕੁਝ ਹੈ, ਮੈਂ ਉਸ ਸ਼ਹਿਰ ਦਾ ਨਾਮ ਮੇਰੇ ਨਾਮ ਤੋਂ ਸਭ ਤੋਂ ਪਹਿਲਾਂ ਆਉਂਦਾ। ਮੇਰੇ ਲਈ ਇਸ ਤੋਂ ਵੱਡੀ ਖੁਸ਼ੀ ਕੋਈ ਹੋਰ ਨਹੀਂ ਹੋ ਸਕਦੀ। ਆਪ ਸਾਰੇ ਮੇਰੀ ਹਿੰਮਤ ਹੋ, ਆਪ ਸਾਰੇ ਮੇਰਾ ਮਾਣ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਆਪ ਸਾਰਿਆਂ ਨੂੰ ਮੇਰੇ ਤੋਂ ਜਨਮ ਅਸ਼ਟਮੀ ਦੀ ਬਹੁਤ ਬਹੁਤ ਮੁਬਾਰਕ।
ਰਾਧੇ ਰਾਧੇ, ਸ਼ਾਮ ਮਿਲਾ ਦੇ।
ਹਾਂਜੀ, ਅੱਜ ਦੇ ਮੌਕੇ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ, ਸਾਰੇ ਸ਼ਹਿਰ ਨਿਵਾਸੀਆਂ ਨੂੰ ਰਾਧੇ ਰਾਧੇ ਜੀ। ਅੱਜ ਜਨਮ ਅਸ਼ਟਮੀ ਦਾ ਤਿਉਹਾਰ ਹੈ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਅਸੀਂ ਇਹ ਚਾਹੁੰਦੇ ਹਾਂ ਕਿ ਇੱਦਾਂ ਹੀ ਹਰ ਸਾਲ ਇਹ ਤਿਉਹਾਰ ਇੱਦਾਂ ਹੀ ਹਰਸ਼ੋੱਲਾਸ ਨਾਲ ਮਨਾਇਆ ਜਾਵੇ ਔਰ ਇੱਦਾਂ ਹੀ ਖੁਸ਼ੀਆਂ ਮਨਦੀਆਂ ਰਹਿਣ। ਤਾਂ ਰਾਧੇ ਰਾਧੇ ਜੀ, ਰਾਧੇ।
ਜਿਹੜੀਆਂ ਸੰਗਤਾਂ ਦੂਰ ਬੈਠੀਆਂ, ਉਹਨਾਂ ਨੂੰ ਕੀ ਮੈਸੇਜ ਹੈ ਤੁਹਾਡਾ?
ਉਹਨਾਂ ਨੂੰ, ਦੂਰ ਬੈਠਿਆਂ ਨੂੰ ਮੈਸੇਜ ਇਹ ਹੈ ਕਿ ਜਿੱਥੇ ਜਿੱਥੇ ਉਹ ਬੈਠੇ, ਉੱਥੇ ਉੱਥੇ ਵੀ ਉਹਨਾਂ ਨੂੰ ਇਹ ਤਿਉਹਾਰ ਮਨਾਉਣਾ ਚਾਹੀਦਾ।
ਧੰਨਵਾਦ ਜੀ ਤੁਹਾਡਾ।
Thank you.
ਹਰੀ ਲਾਲ ਕੀ ਜੈ। ਸਭ ਸੰਤਾਂ ਭਗਤਨ ਕੋ ਰਾਮ ਰਾਮ ਜੀ। ਅੱਜ ਦਾ ਜਿਹੜਾ ਸ਼ੁਭ ਦਿਹਾੜਾ ਜੀ, ਜਨਮ ਅਸ਼ਟਮੀ ਦੇ ਅਵਸਰ ਤੇ ਕੌਸ਼ਲ ਕਰਿਆਨਾ ਸਟੋਰ ਨੇ ਲੰਗਰ ਲਗਾਇਆ ਹੈ, ਜੋ ਕਿ ਪਰਮਾਤਮਾ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ ਤੇ ਸਾਰਾ ਨਗਰ ਖੇੜਾ ਵਸਦਾ ਰਹੇ। ਵਾਹਿਗੁਰੂ।
ਅੱਜ ਦੇ ਮੌਕੇ ਤੇ ਜਿਹੜੀਆਂ ਸਾਡੀਆਂ ਸੰਗਤਾਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਅੱਜ ਇਹ ਕਹਿਣਾ ਚਾਹੁੰਦੇ ਕਿ ਜਨਮ ਅਸ਼ਟਮੀ ਦੇ ਤਿਉਹਾਰ ਦੀਆਂ ਅਸੀਂ ਦੇਸ਼ ਵਾਸੀਆਂ ਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਇੱਥੇ ਕੌਸ਼ਲ ਕਰਿਆਨਾ ਸਟੋਰ ਤੇ ਖੜੇ ਆ, ਜਿਹੜੇ ਉਹਨਾਂ ਨੇ ਘੱਟੋ ਘੱਟ ਵੀ 10 ਤੋਂ 12 ਸਾਲ ਹੋ ਗਏ ਉਹਨਾਂ ਨੂੰ ਲੰਗਰ ਲਾਉਂਦੇ ਨੂੰ। ਉਹ ਘੱਟੋ ਘੱਟ ਵੀ 1000 ਬੰਦਾ ਭੁਗਤਦਾ ਜੀ ਲੰਗਰ ਵਾਸਤੇ। ਦੇਖੋ ਜੀ, ਇੱਥੋਂ ਲੈ ਕੇ ਕਿੰਨੇ 1.5 ਕਿਲੋਮੀਟਰ ਤੱਕ ਲਾਈਨ ਲੱਗੀ ਹੈ ਜੀ।
ਅੱਛਾ ਜੀ, ਕਿੰਨੇ ਵਜੇ ਤੱਕ ਚੱਲਣਾ ਜੀ?
ਇਹ ਘੱਟੋ ਘੱਟ 11 ਵਜੇ ਤੱਕ ਚੱਲੂਗਾ ਜੀ।
ਜ਼ਿਆਦਾ ਵੀ ਹੋ ਸਕਦਾ।
ਜ਼ਿਆਦਾ ਵੀ ਹੋ ਸਕਦਾ, 11 ਵਜੇ ਤੋਂ ਘੱਟੋ ਘੱਟ 11 ਵਜੇ ਤੱਕ ਜੀ।
ਹਰ ਸਾਲ ਸੇਵਾ ਚੱਲਦੀ ਹੈ?
ਹਰ ਸਾਲ ਚੱਲਦੀ ਹੈ, 12 ਸਾਲ ਹੋ ਗਏ ਜੀ ਚੱਲਦੇ ਨੂੰ।
ਇਹ ਕਿਹੜੀ ਕਿਹੜੀ ਚੀਜ਼ ਹੈ, ਮੰਨ ਲਓ ਜਿਹੜੀ ਸੰਗਤਾਂ ਤੁਸੀਂ ਛਕਾ ਰਹੇ ਹੋ?
ਅੱਜ ਜੀ ਛੋਲੇ ਆ ਤੇ ਨਾਲ ਕੁਲਚੇ ਆ ਜੀ।
ਚਾਵਲ ਵੀ ਹੈਗੇ।
ਚਾਵਲ ਵੀ ਹੈ ਜੀ, ਤੇ ਨਾਲ ਦੇ ਪਾਸੇ ਟਿੱਕੇ ਵੀ ਚੱਲ ਰਹੀਆਂ ਜੀ। ਹਾਂਜੀ, ਟਿੱਕੇ ਦੇ ਵੀ ਚੱਲ ਰਿਹਾ ਜੀ ਲੰਗਰ। ਇਹ ਕਰਕੇ।
ਕ੍ਰਿਸ਼ਨ ਭਗਵਾਨ ਜੀ ਬੜੇ ਖੁਸ਼ ਆ, ਸ਼ਾਨਦਾਰ ਮੌਸਮ ਹੈ। ਕ੍ਰਿਸ਼ਨ ਭਗਵਾਨ ਜੀ ਬਹੁਤ ਖੁਸ਼ ਆ ਜੀ।
ਡੂਨੇ ਦੇ ਦਿਓ ਜੀ, ਡੂਨੇ ਦੇ ਦਿਓ, ਡੂਨੇ ਫੜਾ ਦਿਓ ਜੀ, ਦੇ ਦਿਓ, ਦੇ ਦਿਓ। ਆ ਲਓ।